ਸਤਨਾਮ ਦਾ ਮੇਸਰ ਤੁਮ ਹੋ ਸਤਨਾਮ ਸ਼ੀਵ ਹੈ ਗੁਰ ਸਰਜੀ ਤਲੰਗ ਮਹਲਾ 4 ਆਰਖੀਆਂ ਕਥਾ ਕਹਾਣੀਆਂ ਗੁਰਬੀਤ ਸੁਣਾਈਆਂ ਹਰ ਜੀਆ ਕਹਾ ਕਹਾਰੂਆ ਗੁਰਪੀਤ ਸੁਨਾਈਆ ਬਲਹਾਰੀ ਕਰ ਆਪਣੇ ਗੁਰ ਕੋ ਬਲ ਜਾਈਆ ਆਇਆ ਗੁਰ ਸਿਖ ਆਇਆ ਮਿਲ ਤੂੰ ਮੇਰੇ ਸੇ ਗੁਰੂ ਤੇ ਪਾਈ ਜਨ ਗੁਰ ਕਾ ਭਾਣਾ ਮੰਨਿਆ ਤਿਨ ਘੁਮਕੁ ਮੋ ਜਾਇ ਜਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਹਉ ਵਾਰੀ ਜਨ ਗੁਰ ਕੀ ਕੀਤੀ ਚਾਕਰੀ ਤਿਨ ਸਤਿਗੁਰ ਹਾਰੀ ਹਰ ਹਰ ਤੇਰਾ ਨਾਮੁ ਬਖਸ਼ਿ ਦੁਖ ਮੈ ਤਰਹਾ ਗੁਰ ਸੇਵਾ ਤੇ ਪਾਈਏ ਗੁਰ ਮੁਖ ਨਿਸਤਾਰ ਜੋ ਹਰ ਨਾਮ ਧਿਆਰੇ ਤੇ ਤੇਜਲ ਪਰਵਾਨ ਤੈਨ ਵਿਟਹੁ ਨਾਨਕ ਵਾਰਿਆ ਸੋ ਹਰ ਤੇਰੀ ਉਸਤਤ ਜੋ ਹਰ ਪ੍ਰਭ ਭਾਵੈ ਜੋ ਗੁਰੁ ਸੁਪਿਆਰਾ ਸੇਉਦੇ ਤਿਨ ਹਰਿ ਫਲ ਪਾਵੈ ਜਿਨਾਂ ਹਰਿ ਸੇਤੀ ਫਿਰ ਹਰੀ ਤਿਨਾਂ ਜੀ ਪ੍ਰਭ ਨਾਲੇ ਓ ਜੱਜ ਪਿਆਰਾ ਜੀਵ ਦੇ ਹਰ ਨਾਮ ਸੁਮਾਲੀ ਜਿਨ ਗੁਰਮੁਖ ਪਿਆਰਾ ਸੇਵਿਆ ਤਿਨ ਕੋ ਘੁਮ ਜਾਇ ਓ ਆਤ ਛੱਡੇ ਪਰਵਾਸ ਸੋ ਸਭ ਜਗਤ ਛਡਾਇਆ ਗੁਰ ਪਿਆਰਾ ਹੈ ਸੇਵਿਆ ਗੁਰ ਧੰਨ ਗੁਰ ਧੰਨੋ ਗੁਰ ਹਰਿ ਮਾਰਗ ਦੱਸਿਆ ਗੁਰ ਪੰਨ ਵੜਪਨੋ ਜੋ ਗੁਰ ਸਿਬ ਗੁਰ ਸੇ ਆਂਦੇ ਸੇ ਪੰਨ ਫਰਾਈ ਜਨ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕਰਮਾਣੀ ਗੁਰ ਮੁਖ ਸਖੀ ਸਹਿਲੀਆਂ ਸੇ ਆਕਰ ਭਾਈਆਂ ਹਰ ਦਰ ਘਰ ਕੇ ਪਹਿਰਾਈਆ ਹਰ ਆਪਗ ਰੰਗਿਆ ਜੋ ਉਨਮਖ ਨਾਮ ਧਿਆਇੰਦੇ ਤਿਨ ਦਰਸ਼ਨ ਦੀਜੈ ਹਉ ਜਿਨ ਕੇ ਚਰਨ ਭਖਾਲ ਦੇ ਦੇ ਨਾ ਚੇਤਿਓ ਜਮ ਪਕੜ ਚਾਈਆ ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਔਰ ਧਾਰੀ ਤੈਨ ਜਮ ਦੇਣ ਲਾਹੀ ਗੁਰ ਸਿੱਖ ਹੋਇ ਪਿਆਰੀ ਹਰ ਕਾਲ ਨਾਮ ਨਿਧਾਨ ਹੈ ਕੋਈ ਗੁਰੁ ਖਜਾਰਾ ਨਾਨਕ ਜਨਾ ਸਤਗੁਰ ਭੇਟਿਆ ਰੰਗ ਰੰਗ ਨਾਮ ਆਮ ਸਤ ਗੁਰ ਦਾਤਾ ਆਖੀਐ ਤਸ ਕਰੇ ਬਸਾਉ ਹੋ ਗੁਰ ਵਿਟਹੁ ਸੁਆਰਿਆ ਜਿਨ ਦਿੱਤੜਾ ਨੋ ਸੋ ਧਨ ਸਵਾਸ ਹੈ ਘਰ ਦੇਸੇ ਸਹਾਰੀ ਜੇ ਸਿਖਾ ਗੁਰ ਮੰਨਿਆ ਤਿੰਨਾ ਧੋਖ ਸਭ ਜਾਵੀ ਹਰ ਕਾਮ ਮਾਰ ਕੇ ਆਖੀਐ ਕੋ ਕਿਛ ਬਿਤ ਜਾਈਐ ਹਰ ਸ਼ੇਸ਼ਾ ਰਮਨ ਦਾ ਨੇ ਆਉ ਸਤਿਗੁਰ ਕੋ ਸਰਵਾਰਿਆ ਗੁਰਬਚਨ ਸਮਾਣੇ ਤੂੰ ਠਾਕੁਰ ਕੋ ਸਾਹਿਬ ਤੂੰ ਮੈਂ ਮੇਰਾ ਮੀਰਾ ਤੁਦ ਭਾਵੈ

ਦੀਕਾ <coughs>